ਬਲਾਚੌਰ ਤੇ ਵਾਰਡ ਨੰਬਰ ਸੱਤ ਦੀ ਗੱਲ ਕਰ ਰਹੇ ਹਾਂ। ਉਮੀਦਵਾਰ ਅ, ਨਾਲ ਵੀ ਚਰਚਾ ਕਰਾਂਗੇ, ਉਹਨਾਂ ਦੇ ਪਰਿਵਾਰ ਨਾਲ ਵੀ ਚਰਚਾ ਕਰਾਂਗੇ। ਸਵਾਲ ਇਹ ਹੈ ਕਿ ਇਸ ਵਾਰਡ ਦੇ ਵਿੱਚ ਕਿਹੜੇ ਕੰਮ ਹੈ, ਕਿਹੜੇ ਕੰਮ ਹੈ, ਕਿਹੜੇ ਕੰਮ ਹੋਣ ਵਾਲੇ ਆ, ਕਿਹੜੇ ਇਹਨਾਂ ਨੇ ਸੋਚੇ ਹੋਏ ਆ ਕਿ ਇਸ ਵਾਰਡ ਨੂੰ ਕਿਵੇਂ ਵਧੀਆ ਬਣਾਉਣਾ, ਕਿਉਂਕਿ ਅ, ਵੋਟ ਦੀ ਅਪੀਲ ਹੈ। ਪਹਿਲਾਂ ਤਾਂ ਇਹ ਹੈ ਕਿ ਪੰਜ ਸਾਲ ਜਨਤਾ ਇਹਨਾਂ ਨੂੰ ਅ, ਇਹਨਾਂ ਦੀਆਂ ਗੱਲਾਂ ਸੁਣ ਕੇ, ਇਹਨਾਂ ਦੇ ਵਾਅਦੇ ਸੁਣ ਕੇ ਜ਼ਰੂਰ ਦੇਵੇਗੀ। ਸਾਡੇ ਨਾਲ ਵਿਸ਼ੂ ਰਾਣਾ। ਵਿਸ਼ੂ ਰਾਣਾ ਜੀ, ਅ, ਪਹਿਲਾਂ ਸਵਾਗਤ ਹੈ ਪੰਜਾਬੀ ਤਿੰਨ ਸੌ ਪੈਂਹਠ ਤੇ। ਤੇ ਕਿੰਨੇ ਕੁ ਕੰਮ ਇਸ ਵਾਰਡ ਦੇ ਵਿੱਚ ਹੋਣ ਵਾਲੇ?
ਇਸ ਵਾਰਡ ਦੇ ਵਿੱਚ ਸ਼ਾਮਲਾ ਜੀ, ਤੁਹਾਨੂੰ ਦੱਸੀਏ ਵੀ ਪਿਛਲੇ ਕਾਫੀ ਸਮੇਂ ਤੋਂ ਕਾਫੀ ਕੰਮ ਲੰਬਿਤ ਪਏ ਆ, ਕਿਉਂਕਿ ਪਿਛਲੀ ਵਾਰਡ ਵੀ ਜਿਹੜੇ ਆਪਣੇ ਇਲੈਕਸ਼ਨ ਜਿੱਤ ਕੇ ਇਸ ਵਾਰਡ ਦੇ ਵਿੱਚ ਆਏ ਤੇ ਪੰਜ ਸਾਲ ਉਹਨਾਂ ਦੇ ਕੋਈ ਕੰਮ ਨਹੀਂ ਆਏ, ਨਾ ਉਹ ਕਦੀ ਵਾਰਡ ਦੇ ਵਿੱਚ ਆਏ ਹੈਗੇ। ਈਵਨਲੀ ਇਹ ਕਹਿ ਦਈਏ ਵੀ ਗਲੀਆਂ, ਨਾਲੀਆਂ, ਸਾਫ ਸਫਾਈਆਂ, ਸਟਰੀਟ ਲਾਈਟ, ਸਾਰੇ ਕੰਮ ਜ਼ੀਰੋ ਤੋਂ ਹੀ ਦੁਬਾਰਾ ਸ਼ੁਰੂ ਕਰਨੇ ਪੈਣੇ ਹੈ। ਕੋਈ ਵੀ ਕੰਮ ਇਹਦੇ ਵਿੱਚ ਹੋਇਆ ਵਾ ਨਹੀਂ ਹੈ। ਸਾਡਾ ਇਹਦੇ ਵਿੱਚ ਹੀ ਪ੍ਰਾਥਮਿਕਤਾ ਹੈਗੀ ਹੈ ਵੀ ਇਹਦਾ ਕੰਮ ਪਹਿਲੇ ਲੈਵਲ ਤੋਂ ਹੀ ਸ਼ੁਰੂ ਕਰ ਦਈਏ।
ਬਿਲਕੁਲ, ਮੈਂ ਇੱਥੇ ਜਾਣਕਾਰੀ ਦੇ ਦੇਵਾਂ ਇਸ ਵਾਰਡ ਦੇ ਨੂੰ, ਕਿਉਂਕਿ ਅ, ਵਿਰੋਧੀ ਧਿਰ, ਕਿਉਂਕਿ ਇੱਥੇ ਜਿਹੜੇ ਜਿੱਤੇ ਸੀਗੇ ਉਸ ਪਾਰਟੀ ਦੇ ਨਹੀਂ ਸੀ, ਇਸ ਕਰਕੇ ਕੰਮ ਬਿਲਕੁਲ ਨਹੀਂ ਹੋਏ ਇੱਥੇ ਸਾਫ਼ ਸਫਾਈ, ਜਿੱਦਾਂ ਵਿਸ਼ੂ ਰਾਣੇ ਨੇ ਦੱਸਿਆ। ਵਿਸ਼ੂ ਰਾਣਾ ਜੀ, ਇੱਥੇ ਪਾਰਕ ਜਾਂ ਹੋਰ ਇਦਾਂ ਦੀਆਂ ਚੀਜ਼ਾਂ ਅ, ਅ, ਕਿੱਦਾਂ ਉਪਲਬਧ ਹੋਣਗੀਆਂ?
ਇਹ ਤਾਂ ਦੇਖੋ, ਜਦ ਆਪਾਂ ਜਿੱਤ ਕੇ ਆਵਾਂਗੇ ਉਸ ਟਾਈਮ ਵਾਰਡ ਬੰਦ ਵਾਰਡ ਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਸਰਕਾਰ ਦੇ ਆਪਣੇ ਪ੍ਰਧਾਨ ਜੋ ਵੀ ਹੋਵੇ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਜੋ ਵੀ ਕੋ- ਕੋਸ਼ਿਸ਼ ਕਰਾਂਗੇ ਕਰਨ ਦੀ। ਸਭ ਤੋਂ ਮੇਨ ਮੁੱਦਾ ਇੱਥੇ ਸਾਫ਼ ਸਫਾਈ ਦਾ। ਚਕੰਡੀ ਦੇ ਉੱਪਰ ਵੀ ਖੂਹ ਤੇ ਤੁਸੀਂ ਦੇਖਿਆ ਹੀ ਹੋਣਾ, ਪੰਜ ਸਾਲ ਹੋ ਗਏ ਆ, ਸਾਰੇ ਵਾਰਡ ਵਾਸੀ ਕਹਿ ਕਹਿ ਕੇ ਪਰੇਸ਼ਾਨ ਹੋ ਗਏ ਹਰ ਪਾਰਟੀ ਦੇ ਬੰਦੇ ਨੂੰ, ਪਰ ਉੱਥੋਂ ਗੰਦਗੀ ਹਟੀ ਨਹੀਂ ਹੈਗੀ। ਵਾਰਡ ਵਾਸੀਆਂ ਦੀ ਸਭ ਤੋਂ ਪਹਿਲੀ ਅਪੀਲ ਇਹੀ ਹੈ। ਤੇ ਦੂਜੀ ਇਹ ਹੈਗੀ ਹੈ ਵੀ ਇਹਦੇ ਵਿੱਚ ਪਾਣੀ ਦੀ ਬਹੁਤ ਸਮੱਸਿਆ ਹੈਗੀ। ਕਈ ਬੰਦਿਆਂ ਨੇ ਕੋਸ਼ਿਸ਼ ਜ਼ਰੂਰ ਕੀਤੀ ਹੈਗੀ, ਪਰ ਕੋਸ਼ਿਸ਼ ਉਹ ਚੰਗੀ ਤਰ੍ਹਾਂ ਕਰ ਨਹੀਂ ਸਕੇ, ਪਾਣੀ ਹਜੇ ਤੱਕ ਵੀ ਮੁਹੱਈਆ ਵਾਰਡ ਨੂੰ ਕਰਵਾ ਨਹੀਂ ਸਕੇ ਹੈਗੇ।
ਆਓ ਜੀ, ਇਹ ਸਨ ਵਾਰਡ ਨੰਬਰ ਸੱਤ ਦੀ ਕਹਾਣੀ, ਕਿਉਂਕਿ ਬਹੁਤ ਸਾਰੇ ਕੰਮ ਰਹਿੰਦੇ ਆ ਤੇ ਤੁਹਾਨੂੰ ਗਲੀਆਂ ਨਾਲੀਆਂ ਇੱਕ ਵਾਰ ਦਿਖਾਵਾਂਗੇ ਜ਼ਰੂਰ। ਜਿੰਨੇ ਵੀ ਇਹਨਾਂ ਨੇ ਵਾਅਦੇ ਕੀਤੇ ਆ, ਉਮੀਦ ਹੈ, ਇਹ ਉਮੀਦ ਕਰਦੇ ਆ ਕਿ ਜਿੱਤਣ ਤੋਂ ਬਾਅਦ ਪਹਿਲ ਦੇ ਆਧਾਰ ਤੇ ਇਹ ਜ਼ਰੂਰ ਕੰਮ ਕਰਾਉਣਗੇ। ਤੇ ਤੁਸੀਂ ਪੰਜਾਬੀ ਤਿੰਨ ਸੌ ਪੈਂਹਠ ਦੇਖਦੇ ਆ, ਜਿੰਨੇ ਵੀ ਦੇਖਦੇ ਆ ਵਾਰਡ ਨੰਬਰ ਸੱਤ ਦੇ, ਜ਼ਰੂਰ ਕਮੈਂਟਸ ਦੇ ਵਿੱਚ ਦੱਸਿਓ ਕਿ ਤੁਹਾਡੇ ਕੰਮ ਕਿੰਨੇ ਕੁ ਹੋਣ ਵਾਲੇ ਆ ਸਾਰੇ, ਇਹ ਵੀ ਦੱਸਿਓ ਔਰ ਅਗਲੀ ਵਾਰ ਇਹਨਾਂ ਤੱਕ ਜ਼ਰੂਰ ਪਹੁੰਚਾਵਾਂਗੇ ਕਿ ਆਹ ਕੰਮ ਵੀ ਹੋਣ ਵਾਲੇ ਆ।